ਮਾਲੇਰਕੋਟਲਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਨੂੰ ਹੋਰ ਤੇਜ਼ ਕਰਦਿਆਂ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਇਸ ਦੌਰਾਨ ਕਈ ਸ਼ੱਕੀ ਵਿਅਕਤੀਆਂ ਦੀ ਜਾਂਚ ਕੀਤੀ ਗਈ। ਪੁਲਿਸ ਨੇ ਨਸ਼ਾ ਤਸਕਰੀ ਵਿੱਚ ਸ਼ਾਮਿਲ ਵਿਅਕਤੀਆਂ ਦੀ ਪਛਾਣ ਕਰਕੇ ਉਹਨਾਂ ਨੂੰ ਕਾਬੂ ਕਰਨ ਦੀ ਲਗਾਤਾਰ ਅਭਿਆਨ ਚਲਾ ਦਿੱਤਾ ਹੈ। ਜ਼ਿਲ੍ਹਾ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਕਿਸੇ ਵੀ ਵਿਅਕਤੀ ਨੂੰ ਜੇਕਰ ਤਸਕਰੀ ਸੰਬੰਧੀ ਕੋਈ ਪਤਾ ਹੈ ਤਾਂ ਉਹ ਉਸ ਵਿਅਕਤੀ ਦੀ ਜਾਣਕਾਰੀ ਪੁਲਿਸ ਨੂੰ ਬਗੈਰ ਕਿਸੇ ਡਰ ਤੋਂ ਦੇਵੇ। ਨਸ਼ੇ ਵਿਰੁੱਧ ਲੜਾਈ ਨੂੰ ਹੋਰ ਪ੍ਰਭਾਵਸ਼ਾਲੀ ਬਣਾਉਣ ਲਈ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਬਹੁਤ ਜ਼ਰੂਰੀ ਹਨ। ਡੀਐਸਪੀ ਸਤੀਸ਼ ਕੁਮਾਰ ਅਤੇ ਸੀਆਈਏ ਇੰਚਾਰਜ ਹਰਜਿੰਦਰ ਸਿੰਘ ਨੇ ਇਸ ਸੰਬੰਧੀ ਜਾਣਕਾਰੀ ਮੀਡੀਆ ਦੇ ਨਾਲ ਵਿਸ਼ੇਸ਼ ਤੌਰ ਤੇ ਸਾਂਝੀ ਕੀਤੀ।
ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਮਾਲੇਰਕੋਟਲਾ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਮੈਂ ਆਪ ਤੇ ਨਾਲ ਮੇਰੇ ਸੀਆਈਏ ਇੰਚਾਰਜ ਤੇ ਸਾਡੀ ਸਾਰੀ ਟੀਮ ਵੱਖ-ਵੱਖ ਜਗ੍ਹਾ ਤੇ ਅਸੀਂ ਰੇਡ ਕਰਦੇ ਹਾਂ। ਔਰ ਇਹ ਅਸੀਂ ਜਿੰਨੇ ਵੀ ਕੋਈ ਸ਼ੱਕੀ ਬੰਦੇ ਸਾਨੂੰ ਮਿਲਦੇ ਆ, ਜਿਵੇਂ ਸਿਵਲ ਹਸਪੀਟਲ ਦੇ ਮੂਹਰੇ ਬਹੁਤ ਜ਼ਿਆਦਾ ਲੋਕ ਉਹ ਕਰਦੇ ਸੀ ਵੀ ਇੱਥੇ ਮੁੰਡੇ ਖੜ੍ਹਦੇ ਆ, ਉਹ ਉੱਥੇ ਜੋ ਵੀ ਸ਼ੱਕੀ ਮਿਲੇ ਅਸੀਂ ਲਿਆ ਕੇ ਉਹ ਰਾਉਂਡ ਅਪ ਕੀਤੇ ਤੇ ਉਹਨਾਂ ਦੇ ਜੋ ਬਣਦੀ ਕਾਰਵਾਈ ਉਹ ਕਰਾਈ। ਤਾਂ ਇੱਕ ਸਾਨੂੰ ਪਤਾ ਲੱਗਿਆ ਸੀ ਵੀ ਜਿਹੜਾ ਆਪਣੀ ਰੇਲਵੇ ਪੁਲ ਦੇ ਨੀਚੇ ਕੁਝ ਬੱਚੇ ਬੈਠਦੇ ਆ, ਉਹ ਬਹੁਤ ਸ਼ਰਾਰਤਾਂ ਕਰਦੇ, ਉਹ ਵੀ ਅਸੀਂ ਲਿਆ ਕੇ ਉਹਨਾਂ ਨੂੰ ਵੀ ਰਾਉਂਡ ਅਪ ਕਰਕੇ ਤਾਂ ਅਸੀਂ ਥਾਣੇ ਲੈ ਆ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਈ। ਬਾਕੀ ਜੇ ਕਿਸੇ ਨੂੰ ਕੋਈ ਵੀ ਪਤਾ ਲੱਗਦਾ ਕੋਈ ਨਸ਼ਾ ਵੇਚਦਾ ਸ਼ਹਿਰ ਦੇ ਵਿੱਚ, ਕੋਈ ਇਹੋ ਜਿਹੇ ਕਿਤੇ ਜਗ੍ਹਾ ਤੇ ਖੜ੍ਹਦੇ ਜਾਂ ਪੀਂਦੇ ਆ, ਉਹ ਸਾਨੂੰ ਦੱਸਣ, ਅਸੀਂ ਉੱਥੇ ਹੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।